ਅੱਗੇ ਨਾ ਜਦੋਂ ਤੂੰ ਕੱਲ੍ਹ ਪੁੱਛਦਾ ਸੀਗਾ ਹਨਾ ਬਦਮਾਸ਼ੀ ਵੇਲੇ, ਉਹ ਨਾ ਇੱਕ ਟਾਰਗੇਟ ਹੁੰਦਾ ਸੀ।
ਅੱਛਾ ਜੀ।
ਇੱਕ ਟਾਰਗੇਟ ਦਿੱਤਾ ਜਾਂਦਾ ਸੀ, ਮੰਨ ਲਾ ਵੀ ਮੇਰੀ ਡਿਊਟੀ ਆ ਵੀ ਤੂੰ ਥਾਣੇ ਵਾਲੇ ਕੰਮ ਕਰਨੇ ਆ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਥਾਣੇ ਦੀ ਤਾਂ ਮੈਨੂੰ ਫੋਨ ਆਉਣਾ ਹੈ, ਯਾਰ ਫਲਾਣੇ ਥਾਣੇ ਫੋਨ ਲਾਈ, ਤੂੰ ਮੇਰੇ ਕੋਲੇ ਕੰਟੈਂਟ ਆ, ਮੈਂ ਲਾਉਣਾ ਹੈ।
ਅੱਛਾ ਜੀ।
ਭਾਈ ਪੀਜੀ ਤੇ ਸਤਨਾਮ ਤੇ ਕਈ ਜਾਣੇ ਲੜ ਪਏ ਇਹ ਖਾਈ ਪਿੰਡ, ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਪੁਲਿਸ ਫੜਨ ਆਉਂਦੀ ਹੈ, ਖੇਤ ਬੈਠੇ ਸੀ, ਭੱਜਣ ਲੱਗੇ ਇਹ। ਇਹਨਾਂ ਨੇ ਕਿਹਾ ਵੀ ਚੱਲ ਮੈਨੂੰ ਫੋਨ ਲਾ ਲਿਆ, ਮੇਰਾ ਫੋਨ ਬੰਦ। ਕਹਿੰਦਾ ਨਿਕਲ ਚੱਲੋ ਓਏ, ਬਾਈ ਦਾ ਫੋਨ ਬੰਦ ਹੈ। ਤੇ ਚੱਲ ਇੰਨੇ ਨਾਲ ਉਦੋਂ ਨੂੰ ਇਹਨਾਂ ਕੋਲੇ ਬੰਦਾ ਹੋਰ ਜਾ ਵੜਿਆ ਸਾਡਾ।
ਅੱਛਾ ਜੀ।
ਉਹ ਕਹਿੰਦੇ ਉਹ ਫਲਾਨਾ ਆ ਗਿਆ, ਲੈ ਮੌਕੇ ਤੇ ਚੰਗਾ ਬਈ। ਕਹਿੰਦੇ ਕਿਵੇਂ ਆ, ਤੇਰੀ ਹੈਗੀ ਧਿਆਨ ਦਿਲ ਥਾਣੇ ਵਾਲਿਆਂ ਨਾਲ?
ਹਾਂ।
ਉਹਨਾਂ ਕੀ ਗੱਲ ਆ? ਕਹਿੰਦਾ ਉਹ ਫੜਨ ਆਉਂਦਾ। ਕਹਿੰਦਾ ਮੈਂ ਬੈਠਾ, ਮੈਂ ਕਿਹੜਾ ਆਜੂ ਹੈ, ਗੱਲ ਆ ਕੋਈ?
ਅੱਛਾ ਜੀ।
ਉਹਨਾਂ ਕੋਈ ਇੱਥੇ ਖੇਤ ਕੀ ਨਹੀਂ ਆਉਣਾ। ਉਦੋਂ ਨੂੰ ਆ ਗਈ ਜੈਪਸੀ ਗੂੰਜਦੀ, ਕਹਿੰਦੇ ਹੋ ਆ ਗਈ ਪੁਲਿਸ। ਫਟਾਫਟ ਚੱਕ ਕੇ ਫੋਨ ਆ, ਕਹਿੰਦਾ ਫੋਨ ਬੰਦ ਆ, ਭੱਜ ਲਓ। ਕਹਿੰਦਾ ਉਹ ਕਹਿੰਦੇ ਕੀ ਹੋ ਗਿਆ, ਕਿਹਨੂੰ ਲਾਇਆ? ਕਹਿੰਦਾ ਤਾਰੀ ਨੂੰ। ਕਹਿੰਦਾ ਉਹ ਤਾਂ ਅਸੀਂ ਵੀ ਲਾਇਆ ਹੀ ਬੰਦ ਆ, ਤੂੰ ਐਵੇਂ ਬਿਠਾਈ ਬੈਠਾ ਉਦੋਂ ਦਾ। ਉਹ ਕਹਿੰਦਾ ਹੁਣ ਬਸ ਚਪਲਾਂ ਲਾ ਲਓ, ਕਹਿੰਦਾ ਹੁਣ ਜੁੱਤੀ ਪਾ ਕੇ ਤਾਂ ਭੱਜਿਆ ਨਹੀਂ ਜਾਣਾ, ਕਹਿੰਦਾ ਫੱਟੇ ਪਾਟੀ ਹੋ ਜਾਓ। ਖਬਰ ਖਬਰ ਕਰਦੇ ਇੱਥੋਂ ਤੱਕ ਲੇਬੜੇ ਵੇ 2 ਘੰਟਿਆਂ 'ਚ ਮੇਰੇ ਕੋਲੇ ਪਿੰਡ ਆ ਗਏ ਤੁਰ ਕੇ ਹੀ। ਮੈਂ ਘਰਾੜੇ ਮਾਰੀ ਜਾਵਾਂ, ਮੈਨੂੰ ਢਾਹ ਲਿਆ ਕੇ। ਕਹਿੰਦਾ ਸੁੱਤਾ ਪਿਆ ਮੌਜ ਨਾਲ ਸਾਡੇ ਹਾਲ ਵੇਖ ਲਾ। ਤੇ ਮੈਂ ਕਹਿੰਦਾ ਸਾਈਡ ਹੋ ਜਾਂਦੇ। ਕਹਿੰਦਾ ਆਹ ਪਟਵਾਰੀ ਬਣ ਕੇ ਬੈਠਾ ਰਿਹਾ। ਕਹਿੰਦਾ ਗੱਲ ਹੀ ਕੋਈ ਨਹੀਂ, ਮੈਂ ਬੈਠਾ। ਕਹਿੰਦਾ ਜਦੋਂ ਜੈਪਸੀ ਖੇਤ ਨੂੰ ਮੁੜ ਪਈ, ਕਹਿੰਦਾ ਕਿ ਭੱਜ ਲਓ, ਫੋਨ ਬੰਦ ਹੈ। ਕਹਿੰਦਾ ਅਸੀਂ ਅੱਗੇ ਤਾਂ ਅਸੀਂ ਵੀ ਟਰਾਈ ਕਰੀ ਜਾਂਦੇ ਸੀ। ਸਾਡੀ ਡਿਊਟੀ ਲੱਗੀ ਵੋਟਾਂ 'ਚ, ਸੁਖਦੇਵ ਨਾਲ ਮੇਰੇ ਘਰ ਬਾਜ਼ਾਰ ਵਾਲਾ ਜਥੇਦਾਰ ਨੇ ਭਾਈ ਐਮਸੀ ਦੀਆਂ ਵੋਟਾਂ, ਜਥੇਦਾਰ ਤੇ ਬਬਲੂ ਤੇ ਕਮਲਜੀਤ ਵੋਟਾਂ 'ਚ ਖੜੇ।
ਅੱਛਾ ਜੀ।
ਵੋਟਾਂ ਤਾਂ ਜਿਵੇਂ ਕੱਲ੍ਹ ਨੂੰ ਆ, ਅੱਜ ਹੀ ਦੇਵ ਹੋਟਲ 'ਚ ਸਾਡੀ ਪਾਰਟੀ ਚੱਲੇ। ਮੂੰਹ ਹਨੇਰਾ ਜਿਹਾ, ਵਿੱਚ ਬੰਦੇ ਗਲਤ ਆ ਗਏ। ਜੱਸੀ ਹੁਣੀ ਆ ਗਏ, ਗੋਧੇ ਵਾਲੀ ਹੁਣੀ। ਜੱਸੀ ਹੁਣਾਂ ਨੇ ਦੇਖਿਆ ਬੰਦੇ ਗਲਤ ਹੈ, ਵਿੱਚ ਉੱਥੇ ਲੜਾਈ ਹੋ ਪਈ, ਚੱਲ ਪਈਆਂ ਕਿਰਪਾਨਾਂ। ਗਾਂਹ ਕਲੰਨ ਹੋਟਲ ਵਾਲੇ ਵੇਖੇ, ਉਹਨਾਂ ਨੇ ਲਾਈਟਾਂ ਬੰਦ ਕਰਤੀਆਂ।
ਅੱਛਾ।
ਵੀ ਸਾਲੋ ਲਾਈਟਾਂ ਤਾਂ ਜਗਦੀਆਂ ਰੱਖੋ, ਪਤਾ ਤਾਂ ਲੱਗੇ ਵੀ ਕਿਹੜਾ ਕਿਹਦੇ ਮਾਰਦਾ। ਉਹਨਾਂ ਨੇ ਜਦੋਂ ਲਾਈਟਾਂ ਬੰਦ ਕਰਤੀਆਂ, ਸਮਝ ਆਵੇ ਨਾ, ਬੋਤਲਾਂ ਚੱਲ ਪਈਆਂ, ਗਲਾਸ ਚੱਲ ਪਏ।
ਅੱਛਾ।
ਜਦੋਂ ਮੈਂ ਵੇਖਿਆ ਕੰਨਾਂ ਕੋਲ ਦੀ ਜਾਣ ਗਲਾਸ, ਤੇ 10 ਮਿੰਟ ਥੱਲੇ ਬਹਿ ਜਾਓ। ਮੈਂ ਕਿਹਾ ਕੰਮ ਤਾਂ ਜ਼ਿਆਦਾ ਵਿਗੜਿਆ ਪਿਆ। ਗਾਲਾਂ ਗੂਲਾਂ ਕੱਢ ਕੇ ਲਾਈਟਾਂ ਜਗਵਾਈਆਂ।
ਅੱਛਾ।
ਹੁਣ ਉਹ ਵਿਚਾਰੇ ਰੂਮ ਦਿੰਦੇ ਆ, ਤੈਨੂੰ ਪਤਾ ਹੋਟਲ ਵਾਲੇ ਹਨਾ, ਉਹਨਾਂ ਦੇ ਜੋੜੇ ਸੜਕ ਤੇ ਫਿਰਨ ਰਾਤ ਨੂੰ 12:45 ਵਜੇ, ਸਾਰੇ ਨਿਕਲ ਕੇ ਬਾਹਰ ਵੀ ਪੁਲਿਸ ਆਊਗੀ। ਤੇ ਸਾਰੀ ਪੁਲਿਸ ਆ ਗਈ ਬਾਬਾ। ਐਂ ਹੁੰਦੀ ਜਿਹਦੇ ਹੱਥ ਸੱਤਾ ਹੈ ਕਹਿੰਦੇ ਹਨਾ, ਕਿਉਂਕਿ ਇਹਨਾਂ ਦਾ ਰਾਜ ਸੀ ਉਦੋਂ ਅਕਾਲੀਆਂ ਦਾ। ਤੇ ਉਹ ਕਹਿੰਦਾ ਵੀ ਨੁਕਸਾਨ ਕਰਤਾ, ਯਾਨੀ ਹੋਟਲ ਬਹੁਤ ਭੰਨਤਾ।
ਅੱਛਾ।
ਪੁਲਿਸ ਆ ਗਈ, ਮੈਨੂੰ ਕਹਿੰਦੇ ਫਟਾਫਟ ਬੰਦੇ ਕੱਢ। ਮੈਂ ਕਿਹਾ ਵੀ ਜਾਈਏ ਕਿੱਧਰ ਨੂੰ? ਕਹਿੰਦੇ ਕੇਰਾਂ ਲੁਧਿਆਣੇ ਵਾਲੇ ਰੋਡ ਪਾ ਲਾ ਯਾਰ। ਯਾਰ ਜ਼ੋਰ ਤਾਂ ਜ਼ੋਰ ਹੀ ਹੁੰਦਾ। ਅਸੀਂ ਲੁਧਿਆਣੇ ਵਾਲੇ ਰੋਡ ਸਾਰੀ ਮੰਡੀਰ ਚੜਾ ਲਈ।
ਮੂਹਰੇ ਮੇਰੀ ਗੱਡੀ, ਮਗਰ ਦੂਜੀਆਂ ਗੱਡੀਆਂ, ਸਾਰੇ ਲੱਦ ਲਏ ਮੈਂ।
ਅੱਛਾ।
ਐਸਐਸਪੀ ਆਪ ਖੜਾ, ਮੈਨੂੰ ਕਹਿੰਦਾ 5 ਮਿੰਟਾਂ 'ਚ ਲੈ ਕੇ ਫੁਰ ਹੋ ਜਾ ਬੰਦੇ। ਮੈਂ ਕਿਹਾ ਹੁਣ ਪੰਜਾਂ 'ਚ ਇੰਨੀ ਜਨਤਾ ਲੱਦ ਹੀ ਲੱਦਾਂਗੇ। ਮੂਹਰੇ ਯਾਰ ਅਸੀਂ ਜੋ ਪੈਲਸ ਕੋਲੇ ਗਏ, ਮਹਿਣੇ ਵਾਲਾ ਐਸਐਚਓ ਚੰਡੀਗੜ੍ਹ ਦਾ ਮੁੰਡਾ ਹੁੰਦਾ ਸੀਗਾ, ਮੂਹਰੇ ਸੜਕ 'ਚ ਖੜਾ ਗੱਡੀ ਲਾਈ।
ਅੱਛਾ।
ਮੈਂ ਉੱਥੇ ਬ੍ਰੇਕਾਂ ਮਾਰੀਆਂ, ਜਦੋਂ ਇੰਡੀਕੇਟਰ ਲਾਏ, ਉਹ ਮੈਨੂੰ ਕਹਿੰਦਾ ਵੀ ਪੈਲਸ 'ਚ ਵਾੜ ਦਿਓ ਇੱਧਰ। ਪੈਲਸ 'ਚ ਵਾੜਤੀਆਂ ਸੀ। ਵਿੱਕੀ ਭਾਊ ਨਾਲ ਮੇਰੇ ਵਿਚਾਰਾ ਭਾਗੀ ਗਿਆ। ਤੇ ਮੈਨੂੰ ਕਹਿੰਦਾ ਵੀ ਤੁਹਾਡਾ ਪ੍ਰਬੰਧ ਏਸੀ 'ਚ ਕਰੀਏ? ਮੈਂ ਕਿਹਾ ਹਾਂ ਗਰਮੀ ਆ। ਵਿੱਕੀ ਕਹਿੰਦਾ ਮੈਂ ਤਾਂ ਆਪ ਨਹੀਂ ਗਰਮੀ 'ਚ ਪੈਂਦਾ। ਮੈਂ ਕਿਹਾ ਖੜ ਜਾ, ਏਸੀ 'ਚ ਕਰਾ ਲੈਂਦੇ ਆ। ਤੇ ਕੁਛ ਅਸੀਂ ਨੱਚਣ ਵਾਲੀ ਸਟੇਜ ਜੀ ਹੁੰਦੀ ਆ ਜਿਹੜੀ, ਉਹ ਤੇ ਪੱਖੇ ਲਾਤੇ ਵੀ ਪੈ ਜਾਓ, ਟਾਈਮ ਪਾਸ ਹੀ ਕਰਨਾ ਸਾਲਿਓ, ਉਸ ਦਾ ਨੁਕਸਾਨ ਹੀ ਕਰਿਆ ਈ।
ਸਹੀ ਗੱਲ ਆ।
ਸਵੇਰੇ ਭਾਈ ਵੋਟਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ।
ਅੱਛਾ।
ਤੇ ਮੱਖਣ ਆ ਗਿਆ, ਪੱਪੀ ਆ ਗਿਆ, ਸਾਰੇ ਆ ਗਏ। ਪੱਪੀ ਮੈਨੂੰ ਕਹਿੰਦਾ ਵੀ ਗੱਲ ਇਹ ਆ ਤਾਰਾ ਸਿਆਂ, ਨੁਕਸਾਨ ਹੈਗਾ 5 5.5 ਲੱਖ ਦਾ। ਮੈਂ ਕਿਹਾ ਜੀ ਕਾਹਦਾ? ਕਹਿੰਦਾ ਹੋਟਲ ਦਾ।
ਅੱਛਾ।
ਮੈਂ ਕਿਹਾ ਹੋਊਗਾ, ਪਹਿਲੀ ਗੱਲ ਤਾਂ ਭਾਂਡਾ ਹੀ ਨਹੀਂ ਛੱਡਿਆ ਕੋਈ ਉਹਨਾਂ ਦਾ ਯਾਰ, ਮੈਨੂੰ ਪਤਾ।
ਅੱਛਾ।
ਕਹਿੰਦਾ ਹੁਣ ਗੱਲ ਇਹ ਆ ਵੀ ਹੁਣ ਮੁੱਕ ਦੀ ਗੱਲ, ਜੇ ਤਾਂ ਅਸੀਂ ਗਏ ਹਾਰ, ਆਪਣੇ ਐਮਸੀ ਹਾਰ ਗਏ, ਫੇਰ ਤਾਂ ਭਾਈ ਕੰਮ ਕਰਾਵੇਂਗਾ ਤੂੰ, ਤੇ ਜੇ ਜਿੱਤ ਗਏ ਫੇਰ ਅਸੀਂ।
ਅੱਛਾ।
ਇਹ ਮੈਂ ਕਿਹਾ ਜਿੱਤਾਂਗੇ ਜੀ, ਤੁਸੀਂ ਮਾੜਾ ਜਿਹਾ ਆਪਦਾ ਅੱਜ ਪੁਲਿਸ ਨੂੰ ਰੋਕੋ।
ਅੱਛਾ।
ਕਹਿੰਦਾ ਬੁਲਾਉਂਦਾ ਕੋਈ ਨਹੀਂ। ਮੈਂ ਕਿਹਾ ਫਿਰ ਤੁਹਾਨੂੰ ਮੁਸਤਫਾ ਬਣ ਕੇ ਦਿਖਾਉਂਦੇ ਆ ਅਸੀਂ।
ਅੱਛਾ।
ਪਹਿਲੀ ਵਾਰ ਵੋਟਾਂ ਪਾਈਆਂ ਸੀ ਆਪਾਂ ਜ਼ਿੰਦਗੀ 'ਚ। ਪੁਰਾਣੀਆਂ ਗੱਲਾਂ ਹੋ ਗਈਆਂ, ਸਹੁੰ ਲੱਗੇ ਪਰਮਜੀਤ ਨੰਗਲ ਉੱਥੇ ਸੀ, ਇਹਨੇ ਬਹੁਤ ਰੌਲਾ ਪਾਇਆ, ਕਹਿੰਦਾ ਤਾਰੀ ਐਂ ਕਰਦਾ, ਗੁੱਸੇ ਵਾਲਾ ਫਲਾਨਾ ਕਰਦਾ। ਯਾਰ ਅਸੀਂ ਸਿੱਧੇ ਹੀ ਬੂਥ ਕੋਲ ਹੀ ਖੜ ਗਏ ਯਾਰ ਜਾ ਕੇ।
ਅੱਛਾ।
ਇੱਕ ਸਾਡੇ ਕੋਲੇ ਬੇਸਬਾਲ, ਫੜਾ ਪਰਚੀ ਬਾਈ। ਕਾਹ ਤੋਂ? ਦੂਜਾ ਬੇਸਬਾਲ ਐਂ ਕਰਕੇ ਲੈ ਬਾਈ, ਚੱਲ ਮੋਰ, ਚੱਲ ਮੋਰ, ਚੱਲ ਮੋਰ, ਫੜਾਈ ਚਲੋ ਫੜਾਈ, ਮਿੰਟ ਮਾਰੂ। ਮੈਂ ਕਿਹਾ ਚੱਲ ਬਈ, ਚੱਲ ਬਈ। ਉਹ ਅੱਧਾ ਕੁ ਘੰਟਾ ਰੌਲਾ ਪਿਆ, ਪੁਲਿਸ ਨੇ ਸੁਣੀ ਨਹੀਂ। ਕਾਂਗਰਸੀ ਕਹਿੰਦੇ ਚਲੋ ਬੂਥ ਚੱਕੋ, ਫਿਰ ਫਾਇਦਾ ਕੀ? ਕਹਿੰਦੇ ਜਦੋਂ ਵੋਟਾਂ ਦਾ ਅੰਦਰ ਹੋਰ ਪਾਸੇ ਪਈ ਜਾਂਦੀਆਂ। ਮਾਸਟਰ ਵੀ ਸਾਰੇ ਲੱਗੇ ਖੂੰਜਿਆਂ ਨਾਲ ਬੈਠੇ। ਤੇ ਮੈਂ ਕਿਹਾ ਬਾਹਰ ਨਿਕਲ ਕੇ ਜਦੋਂ ਵੇਖਿਆ, ਉਹ ਕਹਿੰਦਾ ਵੀ ਆ ਜਾਓ, ਜਿੱਤ ਗਏ ਆਪਾਂ, ਵੀ ਉਹ ਤਾਂ ਭੱਜ ਗਏ।
ਅੱਛਾ।
ਮੈਂ ਕਿਹਾ ਜਿੱਤ ਗਏ? ਕਹਿੰਦਾ ਹਾਂ। ਮੈਂ ਕਿਹਾ ਕੱਢੋ ਗੱਡੀਆਂ ਕੇਰਾਂ ਕਮਲਜੀਤ ਵੱਲ ਨੂੰ। ਹਜੇ ਇੱਥੋਂ ਗਿਆ, ਉਹਨਾਂ ਦੀ ਸੀਆਈਡੀ ਉੱਥੇ ਹੀ ਫਿਰਦੀ ਸੀ। ਕਮਲਜੀਤ ਦਾ ਫੋਨ ਆ ਗਿਆ, ਹੈਲੋ। ਮੈਂ ਕਿਹਾ ਇੱਧਰ ਨਾ ਆਇਓ, ਕਹਿੰਦਾ ਮੈਨੂੰ ਜਿਤਾਤਾ। ਮੈਂ ਕਿਹਾ ਜਿੱਤ ਗਏ? ਕਹਿੰਦਾ ਹਾਂ। ਮੈਂ ਕਿਹਾ ਸਾਡਾ ਕਿਹੜਾ ਛੁੱਟਿਆ, ਮੈਂ ਤਾਂ ਭਾਂਡੇ ਨਹੀਂ ਪੂਰੇ ਹੋਣੇ ਸੀ ਹੋਟਲ ਦੇ। ਹੈਂ, ਸੱਤਾ, ਨਸ਼ਾ, ਜਿਹੜੇ ਮੰਤਰੀ ਆਪਾਂ ਕਹਿੰਦੇ ਆ ਯਾਰ ਵੀ ਉਹ ਗਲਤ ਕੰਮ ਕਿਉਂ ਨਾ ਕਰਨਗੇ?
ਨਸ਼ਾ। ਸਹੀ ਗੱਲ।
ਜਦੋਂ ਥੱਲੇ ਵਾਲੀਆਂ ਲੀਰਾਂ ਨੂੰ ਉਹ ਹੋ ਜਾਂਦਾ, ਨਸ਼ਾ ਹੋ ਜਾਂਦਾ ਹੈ, ਉਹ ਤਾਂ ਮਾਲਕ ਆ ਉਸ ਸੱਤਾ ਦੀ।
ਸਹੀ ਗੱਲ।
ਹੁਣ ਜਥੇਦਾਰ ਸਿੱਖਿਆ ਮੰਤਰੀ ਹੁੰਦਾ ਸੀ, ਅਸੀਂ ਬੱਸਾਂ ਚਲਾਉਂਦੇ ਹੁੰਦੇ ਸੀ, ਅਸੀਂ ਨਹੀਂ ਖੰਘਣ ਦਿੰਦੇ ਸੀ ਬਈ ਕਿਸੇ ਨੂੰ। ਨੋ ਐਂਟਰੀ ਚ ਨਹੀਂ ਜਾਣਗੇ।
ਪੁਲਿਸ ਵਾਲੇ ਨੇ ਵਿਸਲ ਜਿਹੀ ਮਾਰ ਕੇ ਇੱਕ ਦਿਨ ਇੱਕ ਭੱਜੀ ਆਉਂਦੀ ਚੱਕ ਕੇ ਸੱਟ ਲਾ ਲਾ ਸਾਈਡ ਤੇ। ਉਹ ਮੈਂ ਕਿਹਾ ਛੱਡ ਯਾਰ, ਕਿਹੜੇ ਕੰਮ ਨੂੰ ਪਿਆ, ਤੈਨੂੰ ਪਤਾ ਨੋ ਐਂਟਰੀ ਹੈ। ਮੈਂ ਕਿਹਾ ਆਹੋ, ਛੇਤੀ ਕਰਕੇ ਚੱਲੇ ਆ, ਕੋਈ ਨਹੀਂ। ਮੈਂ ਕਿਹਾ ਲੇਟ ਹੈ। ਕਹਿੰਦਾ ਸਾਈਡ ਤੇ ਲਾ ਦੂੰ। ਮੈਂ ਕਿਹਾ ਬੰਦ ਕਰ ਦੇਂਗਾ? ਕਹਿੰਦਾ ਹਾਂ। ਮੈਂ ਕਿਹਾ ਇੰਨੀਆਂ ਸਵਾਰੀਆਂ ਸੁਣਦੀਆਂ, ਮੈਂ ਮੁੜ ਕੇ ਤੋਰਨੀ ਨਹੀਂ ਤੇ ਨੋ ਐਂਟਰੀ ਮੈਂ ਬੰਦ ਹੀ ਕਰੂੰਗਾ। ਮੈਂ ਕਿਹਾ ਜਥੇਦਾਰ ਦੀ ਆਏ ਤੇ ਮੈਨੂੰ ਤਾਂ ਤਾਰ ਦੇ, ਉਤਰਨਾ। ਕਹਿੰਦਾ ਹਾਂ। ਮੈਂ ਕਿਹਾ ਚੱਲ ਥੱਲੇ। ਮੈਂ ਕਿਹਾ ਦੇਖ ਲੈ ਯਾਰ ਹਨਾ ਬਾਈ। ਫਿਰ ਉਧਰੋਂ ਕਾਂਗਰਸ ਆ ਗਈ, ਉਹ ਉਲਟ ਹੋ ਗਿਆ ਕੰਮ ਸਾਰਾ ਹੀ। ਫਿਰ ਜਿਹਦਾ ਮੂੰਹ ਲਾਲ ਜਿਹਾ ਵੇਖਣਾ ਸੀ, ਵੇਖ ਕੇ ਕੁੱਟਿਆ ਏ ਤੈਨੂੰ, ਕੁੱਟਿਆ ਕਿਸੇ ਨੇ? ਕਹਿੰਦਾ ਕਿਉਂ ਗੱਲ੍ਹਾਂ ਲਾਲ ਆ। ਹੋਰ ਯਾਰ ਚਪੇੜੇ ਮਾਰ ਕੇ ਉੱਥੇ ਥਾਣੇਦਾਰ ਸੀਗਾ ਇੱਕ। ਫਿਰ ਜਿੱਥੇ ਸਾਨੂੰ ਲੋਟ ਲੱਗਣਾ ਰੋਕ ਕੇ ਉਹਨਾਂ ਨੇ ਉੱਥੇ ਤੇ ਤੇ ਧਰਨੀਆਂ ਸਾਡੇ ਵੀ ਅੱਜ ਉਹੀ ਆ। ਫਿਰ ਅਸੀਂ ਲੁੱਕ ਲੁੱਕ ਲੰਘਣਾ। ਮੈਂ ਕਿਹਾ ਡਰਾਈਵਰ ਹੋਰ ਰੱਖੋ। ਕਹਿੰਦੇ ਕਿਉਂ? ਮੈਂ ਕਿਹਾ ਅਸੀਂ ਤਾਂ ਸਰਕਾਰ ਆਈ ਸੀ ਆਵਾਂਗੇ, ਸਾਥੋਂ ਕੁੱਟ ਨਹੀਂ ਖਾਧੀ ਜਾਂਦੀ, ਸਾਥੋਂ ਕੁੱਟ ਨਹੀਂ ਖਾਧੀ ਜਾਂਦੀ ਭਾਈ, ਤੁਹਾਡੇ ਤੋਂ ਕੁੱਟਦੇ ਬਹੁਤ ਆ। ਉਹ ਕਹਿੰਦਾ ਤੁਸੀਂ ਆਪ ਹੀ ਪੰਗੇ ਛੇੜੇ ਆ ਇਹ, ਅਸੀਂ ਥੋੜ੍ਹਾ ਤੁਹਾਨੂੰ ਕਿਹਾ ਸੀ। ਸੌਂਹ ਲੱਗੋ ਤਕੜੀਆਂ ਲੜਾਈਆਂ। ਮੋਰਿੰਡੇ ਲੜਾਈ ਹੋ ਗਈ ਅੱਡੇ 'ਚ, ਅੱਜ ਵੀ ਯਾਦ ਹੋਊ ਬੱਸਾਂ ਵਾਲਿਆਂ ਦੇ ਮੋਰਿੰਡੇ ਗੋਲਕ ਹੁੰਦਾ ਸੀਗਾ। ਮੈਂ ਕਹਿੰਦਾ ਯਾਰ ਵੱਢਣ ਹੀ ਪੈ ਗਈ ਜਨਤਾ ਯਾਰ, ਕਾਰਾਂ ਗੱਡੀਆਂ ਆ ਗਈਆਂ ਯਾਰ। ਉਹ ਕਹਿੰਦੇ ਕਿ ਤੁਸੀਂ ਮੋਰਿੰਡੇ ਵੜੋ। ਮੋਰਿੰਡੇ ਦਾ ਆਉਂਦੇ ਆਉਂਦੇ ਭੈਣ ਚੋ ਸਾਡੇ ਨਾਲ 20 ਗੱਡੀਆਂ ਆ ਗਈਆਂ ਯਾਰ, ਕਾਰਾਂ ਮਗਰ ਮੂਹਰੇ ਬੱਸ ਦੇ ਯਾਰ। ਜਦੋਂ ਅੱਡੇ 'ਚ ਵੜੀ ਉਦੋਂ ਹੀ ਪਤਾ ਲੱਗਿਆ ਕਿ ਕੋਲੇ ਖੰਡਾ, ਕਿਸੇ ਕੋਲੇ ਕਿਰਪਾਨ, ਤੇ ਤੇਰੇ ਦੀ ਲੈ ਤੇਰੇ ਦੀ, ਪੱਖਿਆਂ ਤੱਕ ਵੜਤੇ ਦਫ਼ਤਰਾਂ ਦੇ ਬਾਈ ਉੱਥੇ। ਮੈਂ ਕਹਿੰਦਾ ਚੱਕ ਲੋ ਧਰ ਲੋ ਹੋ ਗਈ ਮਿੰਟਾਂ ਪੰਜਾਂ 'ਚ। ਮਸਾਂ ਬੰਦੇ ਬਚਾਏ ਉਹਨਾਂ ਨੇ ਆਪਦੇ। ਤੇ ਬੱਸ ਐਂ ਆਵੇ ਜਿਵੇਂ ਲਾਹੌਰ ਨੂੰ ਚੱਲੀ ਹੁੰਦੀ ਹੈ, ਮਗਰ ਮੂਹਰੇ ਫੋਰਸ ਚੱਲ। ਫੇਰ ਅਸੀਂ ਮੋਰਿੰਡੇ ਵਿਚਾਰਾ ਨੀਵੀਂ ਪਾ ਕੇ ਲੰਘਦੇ ਸੀ ਐਂ। ਜੇ ਕਿਸੇ ਨੇ ਹਾਰਨ ਮਾਰਨਾ ਰਾਹ ਦੇ ਦੇਣਾ, ਜੇ ਕਿਸੇ ਨੇ ਭੈੜਾ ਜਿਹਾ ਝਾਕਣਾ ਐਵੇਂ ਵੀ ਕੋਈ ਨਾ ਬਾਈ, ਹਾਂ ਵੀ ਕੁੱਟੇ ਨਾ, ਪਤਾ ਹੀ ਹੁਣ ਕੋਈ ਛੁਡਾਉਣ ਵਾਲਾ ਤਾਂ ਹੈ ਨਹੀਂ। ਜਥੇਦਾਰ ਤਾਂ ਆਪ ਬਰਫ਼ ਤੇ ਬਿਠਾ ਲਿਆ ਸੀ ਉਹਨਾਂ ਨੇ। ਹੋਰ ਜਥੇਦਾਰ ਦੇ ਮਗਰ ਨਾ ਜਾਵੇ ਕੋਈ ਕਿਸੇ ਦੇ ਲੈ ਕੇ। ਜਦੋਂ ਉਹ ਪੁੱਛ ਗਿੱਛ ਜਿਹੀ ਹੋਈ ਆ, ਬਰਫ਼ ਵਾਲੀ ਸੇਲੀ ਤੇ ਬਿਠਾ ਲੈਂਦੇ ਸੀ ਮੇਰੇ ਸਾਲੇ, ਮੂਹਰੇ ਜਗਾਉਂਦੇ ਲਾਈਟਾਂ ਬਈ ਉਧਰੋਂ ਤਾਂ ਕਹਿੰਦੀ ਝਾਕ, ਕਿਉਂਕਿ ਮੰਤਰੀ ਨੂੰ ਕੁੱਟਦੇ ਨਹੀਂ, ਸਜ਼ਾ ਹੋਰ ਵੀ ਬਹੁਤ ਹੈ, ਕੁੱਟਣੇ ਹੀ ਨਹੀਂ ਇਕੱਲਾ। ਥੱਲੇ ਬਰਫ਼ ਰੱਖਤੀ, ਸਾਹਮਣੇ ਲਾਈਟ ਲਾਤੀ, ਹੁਣ ਉਧਰੋਂ ਲਾਈਟ 'ਚ ਝਾਕਣਾ, ਅੱਖ ਬੰਦ ਕਰ, ਅੱਖ ਨਹੀਂ ਬੰਦ ਕਰਨੀ, ਉਧਰੋਂ ਨੱਪਿਆ ਹੁੰਦਾ ਦੋ ਜਣਿਆਂ ਦਾ ਬਰਫ਼ ਤੇ, ਅਗਲਾ ਉੱਠਦਾ ਆਰਾਮ ਪਿਆਰੀ ਠੰਡੀ ਹੋ ਜਾਂਦੀ ਹੈ, ਭੱਜਦਾ, ਭੱਜਣ ਨਹੀਂ ਦਿੰਦੇ। ਠੀਕ ਆ। ਹੋਰ ਉਹ ਚਿੱਤਰ ਐਂ ਕਹਿੰਦੇ ਗਰੀਬ ਦੇ ਹੱਥ ਜੁੜੇ ਹੁੰਦੇ ਬਾਈ, ਬਰਫ਼ ਤੇ ਬਿਠਾ ਬਿਠਾ। ਹੋਰ ਸਜ਼ਾ ਜਾਣੀ ਮਿਲਦੀ ਸਾਰਿਆਂ ਨੂੰ ਹੀ ਹੈ, ਤਰੀਕਾ ਹੈ। ਉਹ ਆਇਆ ਵੀ ਉਹੋ ਜਿਹੇ ਬੰਦੇ ਤੇ ਹੁਣ ਮੰਤਰੀ ਬੰਦੇ ਤੇ ਲੱਫੜ ਕਿਹੜਾ ਮਾਰੇ। ਅਗਲਾ ਕਹਿੰਦਾ ਕੱਲ੍ਹ ਨੂੰ ਸਰਕਾਰ ਆ ਗਈ ਯਾਰ, ਮੈਂ ਅੱਖਾਂ 'ਚ ਰੜਕੂੰ ਵੀ ਮੈਂ ਮਾਰਿਆ ਸੀ। ਵੀ ਇਹ ਤਾਂ ਹੁਣ ਤੈਨੂੰ ਪਤਾ ਫਿਰ, ਕਿਉਂਕਿ ਮੈਂ ਇਹ ਗੱਲ ਤਾਂ ਕਹਿੰਦਾ ਕਿਉਂਕਿ ਜਿਨ੍ਹਾਂ ਦੀ ਸਰਕਾਰ ਹੁੰਦੀ ਆ ਨਾ, ਉਹ ਇੰਨਾ ਗਲਤ ਕੰਮ ਨਹੀਂ ਕਰਦੇ ਹੁੰਦੇ।
ਜਿੰਨਾ ਚਮਚੇ ਚਪਾਟੇ ਕਰਦੇ ਹੁੰਦੇ ਆ।
ਉਹ ਬਾਹਲਾ ਕਰਦੇ।
ਕਿਉਂਕਿ ਅਸੀਂ ਉਦੋਂ ਚਮਚੇ ਚਪਾਟੇ ਸੀ ਉਹਨਾਂ ਦੇ। ਅਸੀਂ ਖੌਰੂ ਬਾਹਲਾ ਪਾਉਂਦੇ, ਉਹ ਤਾਂ ਘੱਟ ਪਾਉਂਦੇ। ਅਸੀਂ ਨਹੀਂ ਚਿੜੀ ਫਰਕਣ ਦਿੰਦੇ। ਸਾਨੂੰ ਤਾਂ ਐਂ ਹੁੰਦਾ ਸੀ ਮੰਤਰੀ ਅਸੀਂ ਐ। ਲੈ, ਮੋਗੇ 'ਚ ਮੈਂ ਕਹਿੰਦਾ ਜਿਹੜਾ ਕੰਮ ਆ ਉਹਨੂੰ ਕਹਿਣਾ ਆ ਜਾ। ਜਿਹਨੇ ਜਥੇਦਾਰ ਸਾਡਾ ਗਰਮ ਵੀ ਹੋ ਗਿਆ ਸੀਗਾ ਉੱਥੇ ਮੰਡੀ 'ਚ। ਚਲੋ ਤਾਂ ਮਜ਼ਾਕ ਵਾਲੀਆਂ ਗੱਲਾਂ ਹੀ ਆ। ਉਹ ਟੀਚਰ ਸੀ, ਉਹਦੀ ਬਦਲੀ ਕਰਾਈ ਸੀਗੀ, ਉਹਨੇ ਸਾਈਨ ਕਰਾਉਣੇ ਸੀਗੇ। ਆਪਾਂ ਆਮ ਹੀ ਕਹਿ ਦਿੰਦੇ ਆ ਨਾ, ਯਾਰ ਮਾਰੀਂ ਯਾਰ ਠੁੰਗ ਜਿਹੀ ਹਨਾ। ਉਹ ਜਥੇਦਾਰ ਕੋਲੇ ਆ ਗਿਆ, ਲੈ ਕੇ ਆਏ ਮੂਹਰੇ ਕਾਪੀ ਐਂ ਰੱਖ ਕੇ ਕਹਿੰਦਾ, ਜਥੇਦਾਰ ਜੀ ਆ ਮਾਰੋ ਠੁੰਗ ਜੀ। ਹੁਣ ਚਲਾ ਕੇ ਮਾਰੇ ਕਾਗਜ਼। ਕਹਿੰਦਾ ਕਿੱਥੋਂ ਦਾ? ਕਹਿੰਦਾ ਇਹਦੀ ਬਦਲੀ ਬੰਦ ਕਰੋ। ਉਹ ਤਾਂ ਮੈਂ ਤਾਂ ਕੋਈ ਕਿਹਾ ਹੀ ਨਹੀਂ, ਕਹਿੰਦਾ ਮੈਂ ਤਾਂ ਸਾਈਨ ਕਰਨ ਨੂੰ ਗਿਆ। ਕਹਿੰਦਾ ਸਾਈਨ ਹੈ? ਉਹ ਕਹਿੰਦਾ ਠੁੰਗ ਮਾਰ। ਕਹਿੰਦਾ ਸਾਰਾ ਨਾਂ ਤੋਂ ਦੱਸ ਦਿਓ, ਤੂੰ ਕਹਿੰਦਾ ਠੁੰਗ ਮਾਰ, ਹਨਾ। ਤਾਂ ਕਰਕੇ ਇਹ ਹਕੀਕਤ ਹੋਈ ਸੀ। ਪਰ ਐ ਵੀ ਮੁੜ ਕੇ ਬੱਸਾਂ ਤੋਂ ਜਾਨ ਬਹੁਤ ਔਖੀ ਛੁੱਟੀ ਬਾਈ। ਇਹ ਹਿਸਾਬ ਲਾ ਲਾ ਤੂੰ, ਡਰਾਈਵਰਾਂ ਦੇ ਵੀ ਕੁੱਟ ਪੈਂਦੀ, ਡਰਾਈਵਰ ਵੀ ਭਾਲਦੇ ਹੁੰਦੇ ਸੀ ਅਗਲੇ ਵੀ ਕਿੱਥੇ ਲੱਭੂ। ਤੇ ਅਸੀਂ ਤਾਂ ਹੁਣ ਰਲੇ ਮਿਲੇ ਹੁੰਦੇ ਸੀ, ਜਿਵੇਂ ਅਸੀਂ ਇੱਧਰ ਅਕਾਲੀਆਂ 'ਚ ਆ, ਜਾਂਟੇ ਹੁਣੀ ਕਾਂਗਰਸ 'ਚ ਆ। ਨਹੀਂ ਤਾਂ ਇੱਧਰੋਂ ਨਹੀਂ ਤਾਂ ਉੱਧਰ ਹਰੀ ਵੱਲ ਉੱਠ ਜਾਣਾ। ਕੇਰਾਂ ਹਾਸੇ ਵਾਲੀ ਗੱਲ ਤੈਨੂੰ ਦੱਸਾਂ, ਤੇ ਉਦੋਂ ਮੰਡੀਰ ਭਾਲਦੀ ਹੁੰਦੀ ਸੀ ਟਾਹਲੀਆਂ ਟੂਲੀਆਂ ਬਈ ਹਨਾ, ਮਹਿੰਗੀਆਂ ਵਿਕਦੀਆਂ ਸੀ। ਜਕੜ ਪੰਡਾ ਡਾਲ ਦੇਣਾ ਜਿੱਥੇ ਕਿਤੇ ਪੈਂਦਾ ਜ਼ੋਰ। ਹਰੀ ਖਾਈ ਕਹਿੰਦਾ ਜੋੜੀਆਂ ਹੀ ਲਵਾਉਣੀਆਂ। ਇਹ ਕਹਿੰਦਾ ਟਾਹਲੀ ਬਣਾ ਦਿਓ। ਮੈਂ ਕਿਹਾ ਲਓ ਜੀ ਸਰਕਾਰ, ਆਪਾਂ ਆਖਿਆ। ਕਹਿੰਦਾ ਕਿ ਉੱਧਰ ਖੜ੍ਹੀ ਆ। ਮੈਂ ਕਿਹਾ ਸਾਡੀ ਦੇਖੀ ਵੀ ਆ, ਜੱਫੇ 'ਚ ਨਹੀਂ ਆਉਂਦੀ, ਉਹ ਲਿਆ ਕੇ ਦਿੰਦੇ ਆ। ਤਿੰਨ ਖੜ੍ਹੀਆਂ ਬਾਈ, ਅਸੀਂ ਡੁੰਗ ਤੀਆਂ, ਇੱਕ ਹਰੀ ਦੇ ਘਰੇ, ਦੋ ਮੰਡੀ 'ਚ। 80,000 ਦੀ ਟਾਹਲੀ। ਚੱਲ ਮੋਗੇ। ਮੱਚ ਗਈ ਤਰਥੱਲੀ ਤੜਕੇ ਨੂੰ। ਉਹ ਕਹਿੰਦੇ ਟਾਹਲੀਆਂ ਗਈਆਂ ਕਿੱਥੇ? ਥਾਣੇ ਵਾਲਿਆਂ ਦਾ ਫੋਨ ਜਾ ਵੜਿਆ ਹਰੀ ਨੂੰ, ਕਹਿੰਦੇ ਬਾਈ ਜੀ ਤੁਹਾਡੇ ਘਰੇ ਪੁਲਿਸ ਆਉਣ ਲੱਗੀ ਆ, ਤੇ ਉਹ ਮਹਿਕਮਾ ਆਉਣ ਲੱਗਿਆ ਵੀ ਟਾਹਲੀ ਕਿੱਥੇ ਆ? ਹਰੀ ਖਾਈ ਨੂੰ ਦਿਸਣੋਂ ਹਟ ਗਿਆ, ਛੇਤੀ ਆਓ, ਕਿੱਥੇ ਆ ਤੁਸੀਂ, ਫਲਾਨਾ ਢਿਮਕਾ, ਟਾਹਲੀਆਂ ਕਿੰਨੀਆਂ ਵੱਢੀਆਂ ਉੱਥੇ? ਉਹ ਮੈਂ ਕਿਹਾ ਪਤਾ ਨਹੀਂ ਕਿੰਨੀਆਂ ਵੱਢੀਆਂ। ਕਹਿੰਦਾ ਟਰੈਕਟਰ ਭੇਜੋ। ਅਸੀਂ ਸਤਨਾਮ ਭੇਜਤਾ। ਸਤਨਾਮ ਹੌਲੀ ਬੈਕ ਲਾਵੇ, ਹਰੀ ਅਸੀਂ ਕਿਤੇ ਨਹੀਂ ਟਰੈਕਟਰ ਚਲਾਉਂਦਾ ਵੇਖਿਆ। ਹਰੀ ਕਹਿੰਦਾ ਉੱਤਰ ਥੱਲੇ ਤੂੰ, ਮੈਂ ਕਿਹਾ ਤੈਨੂੰ ਬੈਕ ਨਹੀਂ ਲੱਗਦਾ? ਮੈਂ ਕਹਿੰਦਾ, ਉਹ ਕਹਿੰਦਾ ਐਂ ਜਾਵੇ ਕਾਰ ਨੂੰ ਟਰੈਕਟਰ ਬੈਕ ਸਿੱਧਾ ਜਾ ਕੇ ਟਾਹਲੀ ਕੋਲੇ ਮਾਰਿਆ, ਮਿੰਟ ਚ ਲਦਾਤੀ। ਹਾਂ, ਸਤਨਾਮ ਕਹਿੰਦਾ ਹੁਣ ਕਿੱਧਰ ਨੂੰ? ਮੈਂ ਕਿਹਾ ਮੰਡੀ ਨੂੰ, ਇਹ ਵੀ ਵੇਚ ਦਿੰਦੇ ਆ। ਉਹਨੇ ਤਾਂ ਚੁਕਾਤੀ। ਮੁੜ ਕੇ ਜੁਰਮਾਨਾ ਪੈ ਗਿਆ, ਪਤਾ ਨੀ ਕਿੰਨਾ ਪੈ ਗਿਆ, ਹਜੇ ਵੀ ਮੰਗਦਾ ਹੁੰਦਾ ਮੈਥੋਂ ਜੇ ਕਿਤੇ ਮਿਲੇ ਜੁਰਮਾਨਾ। ਉਹ ਤਾਂ ਜੀ ਮੈਂ ਕਿਹਾ ਖਾ ਲਿਆ, ਹੱਗ ਲਿਆ, ਹੁਣ ਕਿਹੜੇ ਜੁਰਮਾਨੇ, ਮੈਂ ਕਿਹਾ। ਹੈਂ? ਅਸੀਂ ਉਹ ਵੀ ਚੱਕ ਕੇ ਝਟਕਾਤੀ। ਮੈਂ ਕਿਹਾ ਸਾਨੂੰ ਨਾ ਕਹੀਦਾ ਹੁੰਦਾ ਚੀਜ਼ ਚੱਕਣ ਨੂੰ, ਸਾਨੂੰ ਤਾਂ ਇੱਕ ਕਹੋਗੇ ਤਿੰਨ ਚੱਕਾਂਗੇ, ਅਸੀਂ ਤਾਂ ਇਹੋ ਜਿਹੇ ਹੀ ਐ।
ਸਾਡਾ ਸੁਭਾਅ ਬਣਿਆ।
ਹਾਂ, ਬੱਸ 'ਚ ਵੀ ਵੋਟਾਂ, ਆਪਾਂ ਕਹਿੰਦੇ ਵੋਟਾਂ 'ਚ ਹੇਰਾ ਫੇਰੀ ਕਿਵੇਂ ਹੋ ਜੂਗੀ? ਮੈਂ ਕਹਿੰਦਾ ਲਾ ਹੁੰਦੀ ਹੈ। ਜਦੋਂ ਵੋਟਾਂ ਦੀ ਗਿਣਤੀ ਹੁੰਦੀ ਹੈ, ਪੀਪੀਆਂ ਜਾਂਦੀਆਂ ਜਦੋਂ ਵੋਟਾਂ ਪੈ ਕੇ ਜਿੱਥੇ ਰੱਖਣ ਜਾਂਦੇ ਆ, ਤੇ ਰਾਹ 'ਚ ਹੀ ਬੰਦੇ ਚੜ੍ਹ ਜਾਂਦੇ ਬਈ, ਰਾਹ 'ਚ ਹੀ ਵੋਟਾਂ ਪਾਉਂਦੇ।
ਜਿਹਨਾਂ ਦੀ ਸਰਕਾਰ ਉਹਨਾਂ ਦੇ ਬੰਦੇ ਰਾਹ 'ਚ ਹੀ ਵਾੜਦੇ ਬੱਸਾਂ 'ਚ ਵੀ ਚਲੋ ਵੀ, ਉਹਨਾਂ ਨੂੰ ਦੇ ਦਿੰਦੇ ਆ ਕਿਲੋਮੀਟਰ 2 ਵੀ ਚੱਲ ਵੀ ਪਾ ਲਓ ਕਰਾ ਫਟਾਫਟ। ਉਹ ਪਹਿਲੇ ਹੀ ਮੇਰੇ ਵਰਗੇ ਮੋਹਰਾਂ ਲਾ ਕੇ ਲਈ ਫਿਰਦੇ ਨੇ, ਇੰਨੇ ਮੈਂ ਵਿੱਚ ਸਿੱਟਣੇ ਨਹੀਂ ਹੁੰਦੇ। ਤਾਰ ਦਿਓ ਜੀ, ਗਿਣੀ ਚੱਲੋ। ਬੇਈਮਾਨੀਆਂ ਦੇ ਤਰੀਕੇ ਬਹੁਤ ਹੈ। ਜੇ ਮੇਰੇ ਹਿਸਾਬ ਨਾਲ ਸਹੀ ਸਰਕਾਰ ਚੁਣਨੀ ਹੋਵੇ, ਕਿਸੇ ਦੀ ਬਣਦੀ ਨਹੀਂ ਹੈ।
ਨਹੀਂ ਬਣਦੀ ਸਹੀ ਸਰਕਾਰ ਤਾਂ ਜਿਹੜੀ ਬਣਦੀ ਹੈ
ਤੂੰ ਪੁੱਛ ਲੈ ਜਿਹਨੂੰ ਮਰਜ਼ੀ, ਗਾਲਾਂ ਹੀ ਕੱਢਦੇ ਹਰੇਕ ਨੂੰ, ਕਿਸੇ ਨੂੰ ਕੋਈ ਖੰਡ ਨਹੀਂ ਪਾਉਂਦਾ ਹੈ।
ਨਹੀਂ।
ਕਿਸਾਨ ਖੜੇ ਸੀਗੇ ਵਿਚਾਰੇ, ਵੋਟਾਂ ਹੀ ਨਹੀਂ ਨਿਕਲੀਆਂ, ਠੀਕ ਹੈ।
ਸਹੀ।